ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੂਪੈ ਸੁਆਮੀ, ਮਾਨਸ ਕੀ ਗਤ ਏਹੀ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਜੇ ਤੂੰ ਚਾਹੁੰਦਾ ਆ ਸਦਾ ਦਾ ਸੁਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਚਰਨੀ ਲੱਗ ਜਾ ਸਤਿਗੁਰਾਂ ਦੇ, ਚਰਨੀ ਲੱਗ ਜਾ ਸਤਿਗੁਰਾਂ ਦੇ।
ਚਰਨੀ ਲੱਗ ਜਾ ਸਤਿਗੁਰਾਂ ਦੇ, ਚਰਨੀ ਲੱਗ ਜਾ ਸਤਿਗੁਰਾਂ ਦੇ।
ਜੀ ਚਰਨੀ ਲੱਗ ਜੋ ਸਤਿਗੁਰਾਂ ਦੇ, ਜੀ ਚਰਨੀ ਲੱਗ ਜੋ ਸਤਿਗੁਰਾਂ ਦੇ।
ਜੀ ਚਰਨੀ ਲੱਗ ਜਾ ਸਤਿਗੁਰਾਂ ਦੇ, ਜੀ ਚਰਨੀ ਲੱਗ ਜਾ ਸਤਿਗੁਰਾਂ ਦੇ।
ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਵਡਭਾਗੀ ਜਨ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਔਰ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਚਿੱਤ ਵਿੱਚ ਵਸਾਇਆ, ਵਸਾ ਕੇ ਤੇ ਸੰਗਤ ਨਾਲ ਮਿਲ ਕੇ ਜਪ ਰਹੇ ਹੋ ਸਤਨਾਮ ਸ੍ਰੀ। ਇਹ ਬੜੇ ਵੱਡੇ ਭਾਗ ਹੋਵਣ ਤੇ ਸੰਗਤ ਵਿੱਚ ਆਇਆ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਕਿ ਜਿਨ੍ਹਾਂ ਦੇ ਚਿੱਤ ਦੇ ਵਿੱਚ ਇਹ ਗੱਲ ਪੱਕੀ ਹੋ ਗਈ ਹੈ ਕਿ ਹਰੀ ਦਾ ਨਾਮ ਜਿਨ੍ਹਾਂ ਨੇ ਜਪਿਆ ਆ, ਜਿਨ੍ਹਾਂ ਨੇ ਸੇਵਾ ਸਿਮਰਨ ਕੀਤਾ, ਦਾਨ ਪੁੰਨ ਕੀਤਾ, ਉਹਦਾ ਹੀ ਇਸ ਸੰਸਾਰ ਤੇ ਆਉਣਾ ਸਫਲ ਆ। ਤੇ ਸਤਿਗੁਰੂ ਜੀ ਕਹਿੰਦੇ ਉਹ ਬੰਦੇ ਦਾ ਜਿੱਥੇ ਆਉਣਾ ਸਫਲਾ ਆ, ਉੱਥੇ ਹੀ ਉਹਨੂੰ ਨਿਰੰਕਾਰ ਦੇ ਦੀਦਾਰੇ ਵੀ ਹੁੰਦੇ ਨੇ, ਰੱਬ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਦਾ। ਤੇ ਸਤਿਗੁਰੂ ਜੀ ਸਾਡੇ ਤੇ ਤਰਸ ਕੀਤਾ, ਦਇਆ ਕੀਤੀ ਹੈ ਤੇ ਅਸੀਂ ਸੰਗਤ ਨਾਲ ਮਿਲ ਕੇ ਜਪ ਰਹੇ ਹਾਂ ਸਤਨਾਮ ਸ੍ਰੀ। ਤੇ ਕਈ ਵਾਰ ਕੀ ਹੁੰਦਾ ਆ, ਜ਼ਿਆਦਾਤਰ ਇਹੀ ਹੁੰਦਾ ਆ ਕਿ ਸਰੀਰ ਕਰਕੇ ਤੇ ਸਾਰੇ ਹੀ ਆਉਂਦੇ ਨੇ, ਪਰ ਮਨ ਕਰਕੇ ਕੋਈ ਵਿਰਲਾ ਹੀ ਆਉਂਦਾ ਆ। ਜਿਸ ਦਿਨ ਇਸ ਤਨ ਦਾ ਮਨ ਦੇ ਨਾਲ ਸੰਬੰਧ ਬਣ ਗਿਆ ਨਾ, ਪਤਾ ਲੱਗ ਗਿਆ ਮਨ ਨੂੰ ਕਿ ਇਹ ਜਿਹੜਾ ਤਨ ਆ ਗੁਰੂ ਵਾਸਤੇ ਆ, ਤੇ ਉਸ ਦਿਨ ਸਤਿਗੁਰੂ ਜੀ ਕਹਿੰਦੇ ਨੇ ਆਉਣਾ ਸਫਲਾ ਹੋਣਾ ਆ। ਇਹ ਨਾ ਹੋਵੇ ਕਿ ਤਨ ਇੱਥੇ ਪੈਦਲ ਚੱਲ ਰਿਹਾ ਆ ਤੇ ਮਨ ਹੋਰ ਕਿਸੇ ਪਾਸੇ ਦੀਆਂ ਉਡਾਰੀਆਂ ਮਾਰਦਾ ਪਿਆ ਹੋਵੇ। ਜਿਸ ਦਿਨ ਮਨ ਮੰਨ ਗਿਆ ਭਗਤੀ ਕਰਨ ਲਈ, ਤੇ ਉਸ ਦਿਨ ਜਿਹੜਾ ਆ ਆਨੰਦ ਹੀ ਵੱਖਰਾ ਆ।
ਪਰ ਜਿਸ ਦਿਨ ਤੁਹਾਡਾ ਮਨ ਮੰਨ ਗਿਆ, ਉਸ ਦਿਨ ਨਾ ਇਹ ਦੁਨੀਆ ਦੇ ਲੋਕ ਖੁਸ਼ ਹੋਣੇ ਤੁਹਾਡੇ ਤੋਂ, ਨਾ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਖੁਸ਼ ਹੋਣਾ ਆ। ਉਸ ਦਿਨ ਨਹੀਂ ਇਹਨਾਂ ਨੂੰ ਚੰਗਾ ਲੱਗਣਾ। ਕਿਉਂ? ਉਦਣ ਪਤਾ ਲੱਗ ਜਾਣਾ ਕਿ ਮੈਂ ਇੱਕ ਦਿਨ ਵੀ ਨਾ ਆਇਆ ਤੇ ਮੇਰਾ ਜਿਹੜਾ ਰੱਬ ਦੇ ਨਾਲੋਂ ਨੇਹੋਂ ਟੁੱਟ ਜਾਣਾ ਆ, ਮੇਰੀ ਜਿਹੜੀ ਪ੍ਰੀਤੀ ਆ ਟੁੱਟ ਜਾਣੀ ਹੈ, ਪ੍ਰੇਮ ਇੰਨਾ ਜੁੜਿਆ ਆ। ਤੇ ਸਤਿਗੁਰੂ ਜੀ ਕਹਿੰਦੇ ਨੇ ਭਾਵੇਂ ਕਿੰਨੀਆਂ ਤੰਗੀਆਂ ਹੋਣ, ਕਿੰਨੀਆਂ ਪਰੇਸ਼ਾਨੀਆਂ ਹੋਵਣ, ਉਹ ਗੁਰੂ ਦਾ ਪੱਲਾ ਨਹੀਂ ਛੱਡਦੇ, ਉਹ ਸੰਗਤ ਦਾ ਖਹਿੜਾ ਨਹੀਂ ਛੱਡਦੇ। ਤੇ ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਜੋ ਮਨ ਮਾਨਿਆ ਤਉ ਹਰ ਜਾਣਿਆ। ਜਿਸ ਦਿਨ ਮਨ ਮੰਨਿਆ ਨਾ, ਉਦਣ ਹੀ ਰੱਬ ਬਾਰੇ ਸਮਝ ਲੱਗਣੀ ਏ। ਪਰ ਜਿਸ ਦਿਨ ਤੁਹਾਨੂੰ ਰੱਬ ਦੀ ਸਮਝ ਲੱਗ ਗਈ, ਤੁਸੀਂ ਕਹਿਣਾ ਆ ਕਿ ਸਤਿਗੁਰੂ ਦੇ ਦਰਸ਼ਨਾਂ ਦੀ ਤਾਂਘ ਜਿਹੜੀ ਮਨ ਵਿੱਚ ਖਿੱਚ ਪੈਣੀ ਹੈ, ਰਿਸ਼ਤੇਦਾਰਾਂ ਨੇ ਵਿਆਹ ਸ਼ਾਦੀ ਰੱਖ ਲੈਣਾ ਤੇ ਕਹਿਣਾ ਆ ਕਿ ਨਹੀਂ ਸਾਡਾ ਗੁਰੂ ਆ ਪਹਿਲੋਂ, ਅਸੀਂ ਨਹੀਂ ਆ ਸਕਦੇ, ਇਹ ਚਾਲੀ ਇਕਤਾਲੀ ਦਿਨ ਮਾਘ ਦੇ ਮਹੀਨੇ ਦੇ ਵਿੱਚ ਵਿਆਹ ਨਾ ਰੱਖੀ, ਸਾਡੇ ਕੋਲੋਂ ਨਹੀਂ ਉਹ ਆਇਆ ਜਾਣਾ। ਤੇ ਜੇ ਗਏ ਵੀ ਐ ਤੇ ਪਤਾ ਆ ਕਿ ਉਸ ਵਿਆਹ ਦੇ ਵਿੱਚ ਮਾੜਾ ਪਹਿਰਾ ਲੱਗਾ ਹੋਣਾ ਆ, ਮੀਟ ਸ਼ਰਾਬ ਚੱਲਣਾ ਹੀ ਆ, ਆਪਣੇ ਪੱਲੇ ਨਾਲ ਹੀ ਦੋ ਚਾਰ ਪ੍ਰਸ਼ਾਦੇ ਬੰਨ੍ਹ ਕੇ ਲੈ ਜਾਣੇ, ਇੱਕ ਪਾਸੇ ਬੈਠ ਕੇ ਛਕ ਲੈਣੇ ਆ। ਕਿਉਂਕਿ ਇਹ ਨਾ ਹੋਵੇ ਵੀ ਇੱਧਰ ਨਾਮ ਵੀ ਜਪੀ ਜਾਈਏ, ਸਿਮਰਨ ਵੀ ਕਰੀ ਜਾਈਏ ਤੇ ਉਹਦੇ ਮਾਲਕ ਦੇ ਦੱਸੇ ਹੋਏ ਉਪਦੇਸ਼ ਤੋਂ ਵੀ ਪਿੱਛੇ ਹਟੇ ਰਹੀਏ। ਕਿਉਂਕਿ ਰੱਬ ਨਾਲ ਉਦੋਂ ਹੀ ਆ ਜਦੋਂ ਅਸੀਂ ਉਹਦੇ ਉਪਦੇਸ਼ ਨੂੰ ਮੰਨਦੇ ਹਾਂ। ਤੁਸੀਂ ਪੜ੍ਹਦੇ ਹੋ ਨਾ ਨੇਤੀ ਕਿ ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਫਿਰ ਕੀ ਹੋਵੇਗਾ ਜਿਸ ਦਿਨ ਤੂੰ ਰੱਬ ਦੇ ਉਪਦੇਸ਼ ਨੂੰ ਸੁਣਿਆ ਮੰਨਿਆ? ਕਹਿੰਦੇ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ, ਫਿਰ ਨਾਲ ਹੋਵੇਗਾ ਰੱਬ ਤੇਰੇ। ਪਰ ਹੁਣ ਗੱਲ ਇਹ ਆ ਵੀ ਜੇ ਉਪਦੇਸ਼ ਨੂੰ ਮੰਨਾਂਗੇ ਤੇ ਫੇਰ ਹੀ ਇਸ ਤਰ੍ਹਾਂ ਵਿਆਹ ਦੇ ਵਿੱਚ ਜਾਵਾਂਗੇ। ਸਾਨੂੰ ਤੇ ਚਾਅ ਚੜ੍ਹ ਜਾਂਦੇ ਵਿਆਹ ਆ ਜਾਵੇ, ਪਰ ਇਹ ਗੱਲ ਚੇਤੇ ਰੱਖਿਆ ਕਰੋ, ਇਹ ਬੰਦਗੀ ਭਾਗਾਂ ਨਾਲ ਹੋ ਰਹੀ ਹੈ, ਇਹ ਸਿਮਰਨ ਕਰਮਾਂ ਦੇ ਨਾਲ ਹੋ ਰਿਹਾ ਆ। ਤੇ ਜਦੋਂ ਕੋਈ ਇਹੋ ਜਿਹਾ ਮੌਕਾ ਆ ਜਾਵੇ ਨਾ, ਅਰਦਾਸ ਕਰਿਆ ਕਰੋ ਬਾਬੇ ਬੁੱਢੇ ਦੇ ਚਰਨਾਂ 'ਚ, ਬਾਬਾ ਬੁੱਢਿਆ ਇਹ ਮਨ ਡੋਲਣ ਡਿਆ ਈ ਤੇ ਮੈਨੂੰ ਨਾ ਭੁਲਾਵੀਂ ਕਿਤੇ। ਜਿਸ ਦਿਨ ਉਹਦੀ ਨਜ਼ਰ ਤੋਂ ਅਸੀਂ ਲਾਂਭੇ ਹੋ ਗਏ, ਜੇ ਉਹਦੀ ਨਜ਼ਰ ਹੁੰਦੀ ਤੇ ਲੱਖਾਂ ਖੁਸ਼ੀਆਂ ਮਿਲਦੀਆਂ ਨੇ, ਜੇ ਉਹਦੀ ਨਜ਼ਰ ਤੋਂ ਅਸੀਂ ਪਰੇ ਹੋ ਗਏ ਨਾ ਤੇ ਸਮਝ ਲਓ ਫਿਰ ਲੱਖਾਂ ਦੁੱਖ ਮਿਲਣੇ ਨੇ, ਲੱਖਾਂ ਹੀ ਮੁਸ਼ਕਲਾਂ ਆ ਕੇ ਖੜੀਆਂ ਹੋ ਜਾਣੀਆਂ ਨੇ ਜ਼ਿੰਦਗੀ ਵਿੱਚ। ਇਸ ਕਰਕੇ ਰੱਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਰਹਿਣਾ ਚਾਹੀਦਾ ਆ, ਰੱਬ ਜੀ ਮੈਨੂੰ ਭੁਲਾਇਓ ਨਾ, ਜੇ ਤੂੰ ਸਾਨੂੰ ਚੇਤੇ ਵਿੱਚ ਰੱਖਿਆ ਤੇ ਅਸੀਂ ਆ ਰਹੇ ਆ ਤੇ ਸੰਗਤ ਨਾਲ ਮਿਲ ਕੇ ਜਪ ਰਹੇ ਆ ਸਤਿਨਾਮ ਸ੍ਰੀ। ਅਸੀਂ ਉਹਦੀ ਨਜ਼ਰ ਹੇਠ ਆ, ਸ਼ਹੀਦਾਂ ਸਿੰਘਾਂ ਦੀ ਨਜ਼ਰ ਹੇਠ ਚੱਲਦੇ ਪਏ ਆ। ਤੇ ਸਤਿਗੁਰੂ ਜੀਆਂ ਦੇ ਚਰਨਾਂ 'ਚ ਫਰਿਆਦ ਕਰਿਆ ਕਰੀਏ, ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ।
ਮਾਲਕਾ ਮੈਂ ਤੇਰਾ ਆ ਤੇ ਮੈਨੂੰ ਆਪਣਾ ਬਣਾ ਕੇ ਰੱਖੀ। ਤੇ ਜਿਹੜਾ ਬਾਬੇ ਬੁੱਢੇ ਦਾ ਬਣ ਗਿਆ ਤੇ ਫਿਰ ਪਿੱਛੇ ਰਹਿ ਕੀ ਜਾਣਾ ਆ? ਪਿੱਛੇ ਨਾ ਮੁਸ਼ਕਲਾਂ, ਨਾ ਕੋਈ ਔਕੜਾਂ। ਇਹ ਤੇ ਦੁਨੀਆ ਦੇ ਲੋਕ ਨੇ ਜਿਹੜੇ ਰੰਗ ਤਮਾਸ਼ੇ ਵੇਖਣ ਵਾਲੇ, ਇਹਨਾਂ ਨਾਲ ਜਿੰਨੇ ਜਰਾਨੇ ਵਧਾਵਾਂਗੇ ਓਨੇ ਆਪਣੀ ਜ਼ਿੰਦਗੀ ਵਿੱਚ ਦੁੱਖ ਸਹੇੜਾਂਗੇ, ਕਿਉਂਕਿ ਜਿਨ੍ਹਾਂ ਨੇ ਰੱਬ ਦੇ ਨਾਲ ਆਪਣੀ ਸਾਂਝ ਬਣਾ ਲਈ ਨਾ, ਉਹ ਨਹੀਂ ਇਹਨਾਂ ਦੀ ਪਰਵਾਹ ਕਰਦੇ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਹੜਾ ਜੀਵ ਗੁਰੂ ਚਰਨਾਂ ਨਾਲ ਜੁੜਿਆ ਹੁੰਦਾ ਨਾ, ਉਹਨੂੰ ਹੀ ਪਤਾ ਲੱਗਦਾ ਆ ਕਿ ਰੱਬ ਦੇ ਨਾਮ ਦੇ ਵਿੱਚ ਕੀ ਬਰਕਤ ਆ, ਸੰਗਤ ਦੇ ਨਾਲ ਮਿਲ ਕੇ ਜਪਣ ਦੀ ਕੀ ਬਰਕਤ ਆ। ਦੂਜਾ ਕੀ ਜਾਣੇ ਇਹਨਾਂ ਰੰਗ ਤਮਾਸ਼ਿਆਂ ਦੇ ਵਿੱਚ ਮਸਤ ਹੋਇਆ, ਉਹਨੂੰ ਨਹੀਂ ਸਮਝ ਲੱਗਣੀ ਕਿ ਸੰਗਤ ਦੇ ਨਾਲ ਜਾਇਆ ਮਿਲਦਾ ਕੀ ਹੈ। ਆਹ ਚਾਲੀ ਦਿਨ ਤੁਸੀਂ ਯਾਤਰਾ ਕੀਤੀ, ਭਾਵਨਾ ਧਾਰ ਕੇ ਸ਼ਰਧਾ ਦੇ ਨਾਲ ਆਪਣੇ ਨਾਮ ਨੂੰ ਸੰਭਾਲਿਆ, ਅਰਦਾਸ ਕੀਤੀ ਹੈ, ਨਹੀਂ ਪੂਰੀ ਹੋਈ, ਉਦਾਸ ਨਹੀਂ ਹੋਣਾ, ਡੋਲਣਾ ਨਹੀਂਗਾ। ਪਤਾ ਨਹੀਂ ਕਿੰਨੇ ਸਾਡੇ ਪਾਪ ਸੀ, ਕਿੰਨੇ ਗੁਨਾਹ ਸੀਗੇ, ਮਾਲਕ ਨੇ ਇਹ ਭਗਤੀ ਦੀ ਖਾਤਰ ਸਾਡੇ ਉਹੀ ਕੱਟੇ। ਤੇ ਐਵੇਂ ਡੋਲਣ ਨਹੀਂ ਦੇਣਾ ਮਨ ਨੂੰ। ਇਹੀ ਕਹਿਣਾ ਆ ਕਿ ਬਾਬੇ ਬੁੱਢੇ ਨੇ ਮੈਨੂੰ ਆਪ ਹੀ ਬੁਲਾਇਆ ਸੀ ਤੇ ਮੈਂ ਉਹਦੇ ਨਾਲ ਮਿਲ ਕੇ ਜਪਿਆ ਸਤਨਾਮ ਸ੍ਰੀ। ਤੇ ਜਿਹੜੇ ਰੱਬ ਦੇ ਪਿਆਰਿਆਂ ਨੇ ਇਹ ਉਪਰਾਲਾ ਕੀਤਾ, ਸਾਧੂ ਜਨਾਂ ਨੇ ਇਹ ਸਾਡੇ ਵਾਸਤੇ ਜੁਗਤ ਬਣਾ ਦਿੱਤੀ ਕਿ ਦਾਨ ਪੁੰਨ ਵੀ ਕਰੋ ਤੇ ਸੰਗਤ ਦੇ ਨਾਲ ਮਿਲ ਕੇ ਜਪੋ ਵੀ ਔਰ ਤਪ ਵੀ ਕਰੋ। ਆ ਜਿਹੜਾ ਪੈਦਲ ਚੱਲਣਾ ਠੰਡ ਦੇ ਵਿੱਚ ਤਪ ਆ, ਔਰ ਮੁਖ ਦੇ ਨਾਲ ਨਾਮ ਜਪਦੇ ਆ, ਇਹ ਜਪ ਆ, ਔਰ ਮਨ ਦੇ ਵਿੱਚ ਪ੍ਰੇਮ ਰੱਖਦੇ ਆ, ਇਹ ਸੰਜਮ ਆ। ਇਸ ਕਰਕੇ ਜਿਹੜਾ ਸਾਧੂਆਂ ਦੇ ਬਚਨ ਦੀ ਕਮਾਈ ਕਰਦਾ ਆ, ਉਹ ਇਸ ਲੋਕ ਦੇ ਵਿੱਚ ਵੀ ਖੁਸ਼ੀ ਹੈ, ਖੇੜਿਆਂ ਦੇ ਵਿੱਚ ਆ, ਔਰ ਜਦੋਂ ਇਸ ਸੰਸਾਰ ਨੂੰ ਛੱਡ ਕੇ ਜਾਂਦਾ, ਉੱਥੇ ਵੀ ਨਾਮ ਦੀ ਕਮਾਈ ਸੰਤਾਂ ਦੀ ਬੋਲਦੀ ਹੈ। ਜਦੋਂ ਸੰਸਾਰ ਦੇ ਵਿੱਚ ਕੋਈ ਕੰਮ ਕਰਵਾਉਣਾ ਹੋਵੇ ਤੇ ਸਾਡੀ ਨਾ ਕੋਈ ਗੱਲ ਮੰਨੇ, ਤੇ ਸਾਡਾ ਯਾਰਾਨਾ ਹੋਵੇ ਕਿਸੇ ਮੰਤਰੀ ਦੇ ਨਾਲ, ਤੇ ਅਸੀਂ ਉਹਦੀ ਓਟ ਆਸਰਾ ਲਈਏ ਤੇ ਜਾ ਕੇ ਕੰਮ ਕਰਵਾਉਣਾ ਹੋਵੇ, ਤੇ ਅਗਲੇ ਕਹਿੰਦੇ ਨੇ ਕਿ ਇਹ ਫਲਾਣੇ ਦਾ ਬੰਦਾ ਆ, ਨਾ ਕਿਹਦਾ ਪਿੱਛੇ ਬੋਲਣਾ, ਸਾਨੂੰ ਕੋਈ ਨਹੀਂ ਜਾਣਦਾ। ਉਥੇ ਉਹ ਮੰਤਰੀ ਦੀ ਗੱਲ ਹੈ, ਮੰਤਰੀ ਦਾ ਨਾਮ ਬੋਲਦਾ ਆ। ਇਸੇ ਤਰ੍ਹਾਂ ਜਿਹੜੇ ਸਾਧੂ ਸੰਤ ਨਾਲ ਜੁੜ ਕੇ ਜਪਿਆ ਹੁੰਦਾ, ਸੇਵਾ ਕੀਤੀ, ਸਿਮਰਨ ਕੀਤਾ, ਜਦੋਂ ਅਸੀਂ ਇਸ ਸੰਸਾਰ ਨੂੰ ਛੱਡ ਕੇ ਜਾਣਾ ਨਾ, ਕਹਿੰਦੇ ਨੇ ਜਦੋਂ ਧਰਮਰਾਜ ਦੀ ਕਚਹਿਰੀ 'ਚ ਖੜੇ ਹੋਣਾ, ਇੱਕ ਪਾਸੇ ਸੰਤ ਖੜੇ ਹੋਣੇ ਨੇ, ਸੰਤਾਂ ਦੇ ਰੂਪ ਖੜੇ ਹੋਣੇ ਨੇ, ਦੂਸਰੇ ਪਾਸੇ ਤੇਰੇ ਕਰਮ ਖੜੇ ਕਰਕੇ ਰੱਖਣੇ ਨੇ। ਧਰਮਰਾਜ ਨੇ ਕਹਿਣਾ ਤੱਕ ਉਧਰ, ਇੱਕ ਪਾਸੇ ਸੰਤਾਂ ਵੱਲ ਤੱਕਣਾ ਆ ਤੇ ਕਹਿਣਾ ਆ ਕਿਉਂ ਨਹੀਂ ਮੈਂ ਨਾਮ ਜਪਿਆ ਉਦੋਂ, ਮੈਂ ਕਿਉਂ ਨਹੀਂ ਸਿਮਰਨ ਕੀਤਾ ਇਹ ਇਸ ਟੋਲੇ ਦੇ ਨਾਲ ਮਿਲ ਕੇ। ਇੱਕ ਪਾਸੇ ਆਪਣੇ ਕਰਮਾਂ ਵੱਲ ਵੇਖ ਵੇਖ ਕੇ ਰੋਣ ਆਉਣਾ ਆ ਕਿ ਇਹਨਾਂ ਕਰਮਾਂ ਦੀ ਖਾਤਰ ਹੁਣ ਮੈਨੂੰ ਨਰਕ ਭੋਗਣੇ ਪੈਣੇ ਨੇ। ਉਦੋਂ ਸਾਹਮਣੇ ਦਿਖਾਏ ਜਾਣੇ ਨੇ ਤੈਨੂੰ ਵੀ ਕਿਉਂ ਨਹੀਂ ਤੂੰ ਜਪਿਆ, ਤੇ ਜੇ ਜਪਿਆ ਹੁੰਦਾ ਤੇ ਉਥੇ ਸੰਤਾਂ ਨੇ ਧਰਮਰਾਜ ਦੀ ਕਚਹਿਰੀ ਚੋਂ ਛਡਾ ਦੇਣਾ ਸੀ, ਲੇਖਾ ਨਹੀਂ ਸੀਗਾ ਦੇਣਾ ਪੈਣਾ। ਤੇ ਆਪਾਂ ਤੇ ਜਪਿਆ ਦੁਨੀਆ ਦਾ ਨਾਮ ਆ, ਦੁਨੀਆ ਦੇ ਨਾਲ ਸਾਂਢ ਪਾਲ ਛੱਡੀ, ਰਿਸ਼ਤੇਦਾਰਾਂ ਭੈਣ ਭਰਾਵਾਂ ਨਾਲ ਸਾਂਢ ਪਾਲ ਛੱਡੀ, ਪਰ ਰੱਬ ਦੇ ਦਰ ਤੇ ਕਦੀ ਗਏ ਨਹੀਂ, ਸੰਗਤ ਨਾਲ ਮਿਲ ਕੇ ਕਦੀ ਜਪਿਆ ਹੀ ਨਹੀਂ। ਸਤਨਾਮ ਸ੍ਰੀ। ਪਰ ਜਿਨ੍ਹਾਂ ਨੇ ਜਪਿਆ, ਰੱਬ ਦੇ ਪਿਆਰਿਆਂ ਦੀ ਸੰਗਤ ਕੀਤੀ, ਫਿਰ ਉਹਨਾਂ ਦੀ ਖਲਾਸੀ ਵੀ ਉਹਨਾਂ ਨੇ ਆਪ ਕਰਵਾਉਣੀ ਹੈ। ਅੱਗੇ ਖੜ ਕੇ ਧਰਮਰਾਜ ਦੇ ਕੋਲ ਕਹਿਣਾ ਆ, ਆਉਣ ਦੇ, ਇਹ ਸਾਡਾ ਹੀ। ਉਹ ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਜੀ ਦੁਨੀਆ ਛੱਡੇ ਜਿਉਂਦਿਆਂ ਨੂੰ, ਜੀ ਦੁਨੀਆ ਛੱਡੇ ਜਿਉਂਦਿਆਂ ਨੂੰ।
ਦੁਨੀਆ ਛੱਡੇ ਜਿਉਂਦਿਆਂ ਨੂੰ, ਦੁਨੀਆ ਛੱਡੇ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਰੱਬ ਦੇ ਪਿਆਰੇ ਨੇ ਜਿਹੜੇ, ਉਹ ਸਾਡੇ ਇਸ ਸੰਸਾਰ ਤੋਂ ਜਾਣ ਤੋਂ ਬਾਅਦ ਵੀ ਸਾਡੀ ਬਾਂਹ ਫੜਦੇ ਨੇ। ਇਸੇ ਕਰਕੇ ਸਤਿਗੁਰਾਂ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਇਹ ਦੁਨੀਆ ਦੇ ਨਾਲੋਂ ਨਾਤਾ ਤੋੜ ਲਾ। ਜਿਹੜੇ ਗੁਰੂ ਦੇ ਨਹੀਂ ਬਣੇ ਉਹ ਤੇਰੇ ਕੀ ਬਣਨਗੇ? ਜਿਹੜੇ ਗੁਰੂ ਬਾਜਾਂ ਵਾਲੇ ਦੇ ਨਹੀਂ ਬਣੇ, ਛੱਡ ਕੇ ਦੇਵੀ ਦੇਵਤਿਆਂ ਪੀਰਾਂ ਫਕੀਰਾਂ ਦੇ ਜਾ ਕੇ ਮੱਥੇ ਰਗੜਦੇ ਨੇ, ਉਹ ਤੇਰੇ ਕੀ ਬਣਨਗੇ? ਤੂੰ ਉਹਨਾਂ ਦਾ ਸਾਥ ਕਰ, ਉਹਨਾਂ ਦਾ ਸੰਗ ਕਰ ਜਿਹੜੇ ਸੰਗਤ ਨਾਲ ਮਿਲਦੇ ਨੇ। ਸੰਗਤ ਹੀ ਤੇਰੀ ਰਿਸ਼ਤੇਦਾਰ ਆ, ਸੰਗਤ ਹੀ ਤੇਰੇ ਭੈਣ ਭਰਾ ਨੇ, ਸੰਗਤ ਹੀ ਤੇਰਾ ਸਭ ਕੁਝ ਹੈ। ਤੂੰ ਕਿਸੇ ਅੱਗੇ ਨਾ ਜਾ ਕੇ ਅੱਡਿਆ ਕਰ ਝੋਲੀ। ਜੇ ਤੈਨੂੰ ਕੋਈ ਪਰੇਸ਼ਾਨੀ ਆਉਂਦੀ, ਰੱਬ ਦੇ ਪਿਆਰਿਆਂ ਕੋਲ ਜਾਇਆ ਕਰ, ਸੰਗਤ ਦੇ ਵਿੱਚ ਜਾ ਕੇ ਮੰਗਿਆ ਕਰ। ਪਰਮਾਤਮਾ ਤੇਰੀ ਹਰ ਥੋੜ ਪੂਰੀ ਕਰੇਗਾ, ਲੋੜ ਪੂਰੀ ਕਰੇਗਾ। ਪਰ ਜੇ ਸਤਿਗੁਰੂ ਜੀਆਂ ਦੇ ਚਰਨਾਂ ਨਾਲ ਜੁੜੇ ਹੋਵਾਂਗੇ, ਤੇ ਸਤਿਗੁਰੂ ਜੀਆਂ ਦੀ ਬਾਣੀ ਕਹਿ ਰਹੀ ਹੈ, ਨਾਨਕ ਕੱਚੜਿਆਂ ਸਿਉ ਤੋੜ, ਕੱਚੜਿਆਂ ਸਿਉ ਤੋੜ। ਜਿਹੜੇ ਕੱਚੇ ਕਿਹੜੇ ਨੇ? ਜਿਹੜੇ ਗੁਰੂ ਦੇ ਨਾਲ ਨਹੀਂ ਜੁੜਦੇ, ਜਿਹੜੇ ਸੰਗਤ ਨਾਲ ਨਹੀਂ ਜੁੜਦੇ, ਜਿਹੜੇ ਦਾਨ ਪੁੰਨ ਸੇਵਾ ਸਿਮਰਨ ਨਹੀਂ ਕਰਦੇ, ਉਹ ਕੱਚੇ ਨੇ। ਹਉਮੈ ਦੇ ਵਿੱਚ ਲੱਗੇ ਹੋਏ, ਮਾਇਆ ਦੇ ਵਿੱਚ ਉਹਨਾਂ ਨੂੰ ਮਾਇਆ ਦੀ ਪਾਹ ਲੱਗੀ ਹੋਈ ਹੈ, ਰੰਗ ਚੜਿਆ ਹੋਇਆ ਆ। ਇਸੇ ਕਰਕੇ ਤੇ ਮੈਂ ਕੱਲ ਵੀ ਇਹਨਾਂ ਨਾਲ ਗੱਲ ਕਰ ਰਿਹਾ ਸੀ, ਭਾਈ ਹਰਪਾਲ ਸਿੰਘ ਹੋਣਾ ਨਾਲ, ਕਿ ਦੁਨੀਆ ਦੇ ਲੋਕਾਂ ਨੂੰ ਮਾਇਆ ਦੇ ਦਿਓ ਤੇ ਜਦੋਂ ਕਿਤੇ ਮੰਗਾਂਗੇ ਉਦੋਂ ਉਹਨਾਂ ਨੇ ਸਾਡੇ ਨਾਲ ਲੜ ਪੈਣਾ, ਉਦੋਂ ਉਹਨਾਂ ਨੇ ਸਾਡੇ ਨਾਲ ਮੂੰਹ ਬਣਾ ਲੈਣੇ ਨੇ। ਉਹਨਾਂ ਉਸ ਸਮੇਂ ਦੀ ਕਦਰ ਨਹੀਂ ਕਰਨੀ ਕਿ ਸਾਡਾ ਔਖਾ ਵੇਲਾ ਇਹਨਾਂ ਨੇ ਕੱਢਿਆ ਸੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਉਹਨਾਂ ਨੂੰ ਲੱਭ ਜਿਹੜੇ ਮਾਇਆ ਦੇ ਨਾਲ ਪਿਆਰ ਨਹੀਂ ਕਰਦੇ, ਜਿਹੜੇ ਗੁਰੂ ਨਾਨਕ ਦੇ ਨੇ ਤੇ ਉਹ ਵੀ ਤੈਨੂੰ ਗੁਰੂ ਨਾਨਕ ਦਾ ਬਣਾ ਦੇਣਗੇ। ਤੇ ਵੱਡੇ ਭਾਗ ਹੋਵਣ ਫੇਰ ਹੀ ਸਤ ਸੰਗਤ ਵਿੱਚ ਆਇਆ ਜਾਂਦਾ ਆ। ਜੇ ਆਏ ਆ ਤੇ ਇਹਦਾ ਲਾਹਾ ਲਿਆ ਕਰੀਏ। ਨਿੱਕੇ ਨਿੱਕੀਆਂ ਗੱਲਾਂ ਨੇ, ਪਰ ਅਸਰ ਬੜੇ ਵੱਡੇ ਹੋਇਆ ਕਰਦੇ ਨੇ। ਜਿਨ੍ਹਾਂ ਨੇ ਇਹਨਾਂ ਅਸਰਾਂ ਨੂੰ ਕਬੂਲ ਕਰ ਲਿਆ, ਗੁਰਬਾਣੀ ਦੇ ਲਫ਼ਜ਼ਾਂ ਨੂੰ ਹਿਰਦੇ ਵਿੱਚ ਵਸਾ ਕੇ ਉਹਨਾਂ ਤੇ ਆਪਣੇ ਜੀਵਨ ਨੂੰ ਢਾਲਿਆ ਨਾ, ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਬੜਾ ਕੁਝ ਪ੍ਰਾਪਤ ਕਰਕੇ ਜਾਂਦੇ ਨੇ। ਕਿਉਂਕਿ ਸਾਡੇ ਵਿੱਚ ਕੀ ਹਿੰਮਤ ਹੈ ਜਿਹੜਾ ਅਸੀਂ ਸੰਗਤ ਵਿੱਚ ਆ ਜਾਈਏ। ਇਹ ਤੇ ਸਾਨੂੰ ਬਾਬੇ ਬੁੱਢੇ ਨੇ ਆਪ ਹੀ ਆਵਾਜ਼ ਮਾਰ ਕੇ ਬੁਲਾਇਆ ਆ। ਉਹਨੇ ਆਵਾਜ਼ ਮਾਰੀ ਹੈ ਤੇ ਆਪਾਂ ਉੱਠ ਕੇ ਆਣ ਕੇ ਜਪ ਰਹੇ ਹਾਂ ਸਤਨਾਮ ਸ੍ਰੀ। ਉਹ ਆਵਾਜ਼ ਮਾਰ ਕੇ ਬੁਲਾਇਆ ਬਾਬੇ ਬੁੱਢੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਬੁੱਢੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਮਾਰ ਕੇ ਬੁਲਾਇਆ ਬਾਬੇ ਬੁੱਢੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਬੁੱਢੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਬੁੱਢੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਬੁੱਢੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਬੁੱਢੇ ਨੇ, ਸੁੱਤੇ ਮੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਬੁੱਢੇ ਨੇ, ਸੁੱਤੇ ਮੇਰੇ ਭਾਗ ਜਾਗ ਗਏ।
ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਗਏ। ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਗਏ।
ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਗਏ। ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਗਏ।
ਸਾਡੇ ਭਾਗ ਜਾਗੇ ਨੇ ਸੁੱਤੇ ਹੋਏ ਕਰਮ, ਤੇ ਅਸੀਂ ਸੰਗਤ ਨਾਲ ਮਿਲ ਕੇ ਜਪ ਰਹੇ ਹਾਂ ਸਤਨਾਮ ਸ੍ਰੀ
ਵਾਹਿਗੁਰੂ।
ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਣ, ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਦੀ ਖਿਮਾ। ਆਓ ਗੱਜ ਵੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ